ਵਹਿੜ ਦੂਜਾ ਸੂਆ ਸੂਈ ਹੋਈ ਵਹਿੜ ਆ ਮਿੱਤਰੋ, ਤੇ ਤਾਜੀ ਸੂਈ ਹੋਈ ਵਹਿੜ ਦੂਜਾ ਸੂਆ। ਲੇਵਾ ਭਾਈ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ। ਮਿੱਤਰੋ, ਆਹ ਵਹਿੜ ਪਚਾਨਵੇਂ ਹਜ਼ਾਰ ਦੀ ਵਾਪਸ ਕਰ ਦਿਓ ਦੂਜੇ ਸੂਏ। ਹੁਣ ਜਿਹੜੀ ਹੈਗੀ ਅੱਸੀ ਹਜ਼ਾਰ ਦੀ। ਲੇਸੀ ਵਹਿੜ ਦਾ ਲੇਵਾ ਚੈੱਕ ਕਰ ਲਓ ਮਿੱਤਰੋ, ਦੇਸੀ ਦਾ। ਇਹਦਾ ਸੂਆ ਬਾਈ?
ਜੀ ਬਾਈ।
ਲੈ ਵੀ ਮਿੱਤਰੋ, ਬਾਈ ਕਹਿੰਦਾ ਆਹ ਝੋਟੀ ਆਪਾਂ ਤਿਆਰ ਕਰਕੇ ਵੇਚਣੀ ਆ ਥੱਲੇ ਨਾ।
ਪੰਦਰਾਂ ਕਿਲੋ ਦੀ ਓਟ ਤੇ ਭੇਜ ਦੇ ਰਮਨ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬੱਬੂ ਕੋਲੇ ਪਹੁੰਚੇ ਹੋਏ ਆਂਗੇ। ਬਾਈ ਬੱਬੂ ਦਾ ਪਿੰਡ ਮਿੱਤਰੋ ਆ ਗਿਆ ਤਖਤਮਾਲਾ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਨਾ ਬਾਰਾਂ ਗਾਵਾਂ ਦਿਖਾਵਾਂਗੇ, ਜਿਨ੍ਹਾਂ ਗਾਵਾਂ ਦੇ ਵਿੱਚੋਂ ਮਿੱਤਰੋ ਨੌਂ ਗਾਵਾਂ ਤਾਂ ਹੈਗੀਆਂ ਗੱਭਣਾਂ ਤੇ ਤਿੰਨ ਹੈਗੀਆਂ ਮਿੱਤਰੋ ਸੂਈਆਂ ਸਵਾਈਆਂ। ਪਹਿਲਾਂ ਨਾ ਤੁਸੀਂ ਕੱਲੀ ਕੱਲੀ ਗਾਂ ਦੇ ਉੱਤੇ ਇੱਕ ਵਾਰੀ ਨਿਗਾਹ ਮਾਰ ਲਓ, ਨੋਟ ਕਰ ਲਓ, ਤੇ ਕੱਲੀ ਕੱਲੀ ਗਾਂ ਤੋਰ ਕੇ ਤੇ ਕੱਲੀ ਕੱਲੀ ਗਾਂ ਦਾ ਨਾ ਆਪਾਂ ਰੇਟ ਸਾਂਝਾ ਕਰਾਂਗੇ। ਇਧਰਲੇ ਪਾਸੇ ਜਿਹੜੀਆਂ ਗਾਵਾਂ ਆ ਗਈਆਂ, ਇਹ ਵੀ ਤੁਸੀਂ ਨਿਗਾਹ ਮਾਰ ਲਈ, ਤੇ ਇਧਰਲੇ ਪਾਸੇ ਨਾ ਤੁਹਾਨੂੰ ਇੱਕ ਨਾ ਮੈਂ ਨਗੀਨਾ ਹੀ ਦਿਖਾਊਂਗਾ ਯਾਰ। ਆਹ ਚੀਜ਼ ਹੈ ਨਾ ਜਿਹੜੀ ਦੇਸੀ ਗਾਂ, ਇਹ ਹਰਿਆਣਾ ਨਸਲ ਦੀ ਗਾਂ ਮਿੱਤਰੋ ਨਾ ਬਹੁਤ ਘੱਟ ਦੇਖਣ ਨੂੰ ਮਿਲਦੀ ਆ। ਤੇ ਇਹ ਗਾਂ ਜਿਹੜੀ ਆ ਗਈ ਨਾ, ਡਿਮਾਂਡ ਬਹੁਤ ਰਹਿੰਦੀ ਹੁੰਦੀ ਹੈ, ਕਿਉਂਕਿ ਇਹ ਆ ਗਈ ਮਿੱਤਰੋ ਦੇਸੀ ਤੇ ਇਹ ਗਾਂ ਹੈਗੀ ਇਹਨੇ ਜਿਹੜੀ ਇਹ ਸੂਣ ਵਾਲੀ ਆ। ਬਾਈ ਕਹਿੰਦਾ ਵੀ ਠੰਡੀ ਸੀਲ ਪੂਰੀ ਆ। ਬਾਕੀ ਦੇਖ ਲਓ ਤੁਸੀਂ, ਹੱਥ ਬਾਈ ਮਾਰੀ ਜਾਂਦਾ। ਤੇ ਦੋ ਦਿਖਾ ਦਾਂਗੇ ਆਪਾਂ ਇਧਰਲੇ ਪਾਸੇ ਤੁਹਾਨੂੰ ਝੋਟੀਆਂ, ਇੱਕ ਤਾਂ ਸੂਈ ਹੋਈ ਆ ਤੇ ਇੱਕ ਹੈਗੀ ਆ ਸੂਣ ਵਾਲੀ। ਤੇ ਆਜੋ ਕਰਵਾਈਏ ਆਪਾਂ ਬਾਈ ਬੱਬੂ ਨਾਲ ਗੱਲਬਾਤ ਤੇ ਲੱਗੇ ਇਹਨਾਂ ਨਗਾਂ ਦੀ ਜਾਣਕਾਰੀ। ਬਾਕੀ ਰੇਟ ਚੰਗੇ ਲੱਗੇ ਨਾ ਕਮੈਂਟਾਂ ਦੇ ਵਿੱਚ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਮਨ ਬਾਈ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਤੇ ਹੋਰ ਬਾਈ ਬੱਬੂ ਕਿਵੇਂ ਆ?
ਵਧੀਆ ਵੀਰੇ, ਚੜ੍ਹਦੀ ਕਲਾ।
ਅੱਛਾ ਬਾਈ, ਆਪਣੇ ਫਾਰਮ ਦਾ ਪ੍ਰੋਪਰ ਐਡਰੈਸ ਦੱਸ ਦੇ ਪਹਿਲਾਂ।
ਅੱਛਾ, ਨਾਮ ਮੇਰਾ ਬੱਬੂ ਹੈ ਵੀਰੇ, ਪਿੰਡ ਤਖਤਮਾਲਾ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸਾ ਜੀ। ਤਲਵੰਡੀ ਸਾਬੋ ਆਪਣੇ ਕੋਲੇ ਰਮਨ।
ਠੀਕ ਆ।
ਹਾਂਜੀ
ਅੱਛਾ ਬੱਬੂ, ਅੱਜ ਆਪਣੇ ਕੋਲੇ ਘੱਟੋ ਘੱਟ ਚੌਦਾਂ ਨਗ ਆ ਗਏ।
ਹਾਂਜੀ ਵੀਰੇ, ਹਾਂਜੀ।
ਅਹ ਕਿਹੜੇ ਪਾਸੋਂ ਸਟਾਰਟ ਕਰੀਏ?
ਜਿਹੜੇ ਪਾਸੋਂ ਮਰਜ਼ੀ ਕਰ, ਸੂਈਆਂ ਤੁਹਾਨੂੰ ਕਰ ਦਿੰਦੇ ਵੀਰੇ ਪਹਿਲਾਂ।
ਜਿਹੜੀ ਸੂਈ ਗਾਂ ਆ ਗਈ ਜਿਹੜੀ ਆਪਣੀ ਹਨਾ, ਇਹ ਇਹ ਵਹਿੜ ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਕਿੱਦੇ ਸੂਈ ਹੈ?
ਹਾਂਜੀ ਵੀਰੇ। ਇਹ ਰਮਨ ਵੀਰੇ ਕੱਲ ਦੁਪਹਿਰੇ ਸੂਈ ਹੈਗੀ।
ਠੀਕ ਆ।
ਹਾਂ, ਜੇਰ ਜੂਰ ਸਾਰੇ ਕਾਸੇ ਦੀ ਵੀਡੀਓ ਆਪਣੇ ਕੋਲੇ।
ਠੀਕ ਹੈ।
ਵੱਛੀ ਜਨਮ ਦਿੱਤਾ ਹੈਗਾ ਤੇ ਦੁੱਧ ਦੇ ਦੂਗੀ ਵੱਛੀ ਬਾਈ ਤੇਈ ਕਿਲੋ।
ਹਾਂ, ਤੇ ਇਹ ਸੂਆ ਦੂਜਾ ਸੂਆ।
ਔਨ ਪੱਤੀ ਦੂਜਾ ਸੂਆ ਵੀਰੇ। ਹਾਂਜੀ
ਖੋਲ ਸੁੱਖੀ ਕਰਾਂ। ਲੈ ਵੀ ਆਹਾ ਨਾ ਤੁਸੀਂ ਇਹ ਦੇਖ ਲਓ ਵੀ ਦੂਜਾ ਸੂਆ ਤਾਜੀ ਸੂਈ ਆ ਗਈ, ਮਗਰ ਵੱਛੀ ਹੈ ਜਰਸੀ ਨਸਲ ਦੀ ਹਨਾ। ਇਹ ਆਹ ਦੇਖ ਲਓ ਮਿੱਤਰੋ।
ਹਾਂਜੀ ਵੀਰੇ, ਹਾਂਜੀ।
ਤੇ ਇਹਦਾ ਰੇਟ ਕੀ ਰਹੂ ਬੱਬੂ?
ਰੇਟ ਇਹਦਾ ਜਮਾ ਜਾਇਜ਼ ਆ ਰਮਨ, ਇੱਕ ਪੰਜ ਦੀ ਵੱਛੀ ਦੇ ਦੇ ਬਾਈ।
ਜਮਾ ਜਾਇਜ਼। ਠੀਕ ਆ। ਲੈ ਵੀ ਆਹ ਦੇਖ ਲਓ ਮਿੱਤਰੋ, ਹੁਣ ਨਾ ਜਿਹੜਾ ਜਿਹੜੀ ਆਹ ਬਹਿੜ ਆ ਗਈ, ਆਹ ਬਹਿੜ ਦੂਜਾ ਸੂਆ ਸੂਈ ਹੋਈ ਬਹਿੜ ਆ ਮਿੱਤਰੋ। ਤੇ ਲੇਵੇ ਦੀ ਕੁਆਲਿਟੀ ਕਬੂਲਟੀ ਤੁਸੀਂ ਨਿਗਾਹ ਕਰ ਲਓ ਇੱਕ ਵਾਰੀ। ਥਣ ਬਾਈ ਸੁੱਖੀ ਕਹਿੰਦਾ ਬਹੁਤ ਜ਼ਿਆਦਾ ਚੰਗਾ ਲੱਗਿਆ। ਰੇਟ ਜਿਹੜਾ ਹੈਗਾ ਇੱਕ ਪੰਜ ਦੇ ਵਿੱਚੋਂ ਮਾਣ ਤਾਣ ਜਿਹੜਾ ਹੈਗਾ ਮੌਕੇ ਤੇ ਹੋ ਜਾਊਗਾ। ਬਾਕੀ ਕੁਆਲਿਟੀ ਲੇਵੇ ਦੀ ਚੈੱਕ ਕਰੋ। ਲੈ ਚੱਲ ਸੁੱਖੀ ਕਰਾਂ। ਇਹ ਆਹ ਦੇਖ ਲਓ ਮਿੱਤਰੋ, ਬਾਈ ਬੱਬੂ ਕਹਿੰਦਾ ਵੀ ਇਸ ਵਹਿੜ ਨੇ ਬਾਈ ਲੀਟਰ ਦੁੱਧ ਪਾਉਣਾਗਾ। ਤੇ ਬਾਕੀ ਜਿਹੜੀ ਹੈਗੀ ਸਮੀ ਪਲੀ ਵੀ ਚੰਗੀ ਆ।
ਉੱਤੋਂ ਵੀ ਸਰੀਰ ਦੇਖ ਲਾ ਰਮਨ, ਐ ਬੇਚੌੜੀ ਚ।
ਹਾਂ, ਹਜੇ ਤਾਂ ਜਦੋਂ ਇਹਨੂੰ ਦੋ ਚਾਰ ਦਿਨ ਹੋ ਗਏ ਨਾ ਸੂਈ ਨੂੰ, ਫਿਰ ਇਹਨੇ ਉੱਤੋਂ ਸਰੀਰ ਹੋਰ ਭਰ ਜਾਣਾ।
ਥੱਪੜਾ ਬਾਈ। ਹਾਂਜੀ ਹਾਂਜੀ।
ਤੇ ਜਿਹੜੀ ਤੇਰੀ ਆਹ ਵਹਿੜ ਆ ਗਈ ਮਿੱਤਰਾ,
ਹਾਂ ਰਮਨ ਵੀਰੇ, ਇਹ ਕੱਲ ਸੁਬਾਹ ਸੂਈ ਆ ਬਾਈ।
ਇਹ ਕੱਲ ਸਵੇਰ ਦੀ?
ਹਾਂਜੀ ਵੀਰੇ,
ਜਰ ਹਾ ਹਾ ਹਾ, ਇਹਨੇ ਤਾਂ ਯਾਰ ਲੇਵਾ ਲੂਵਾ ਹੀ ਬੜਾ।
ਇਹ ਤਾਂ ਕਰਮ ਵਾਲੀ ਜੇ ਤੈਨੂੰ ਭਰੀ ਭਰਾਈ ਦਿਖਾਉਂਦਾ ਨਾ ਤਾਂ ਆਪ ਹੀ ਕਹਿੰਦਾ ਵੀ ਠੀਕ ਹੈ।
ਅੱਛਾ।
ਹਾਂਜੀ ਬਾਈ।
ਯਾਰ ਇਹਦਾ ਸੂਆ?
ਸੂਆ ਦੂਜਾ ਭਰਾ।
ਕੱਲ ਦੀ ਸੂਈ?
ਕੱਲ ਦੁਪਹਿਰੇ ਸੂਈ ਆ ਇਹ।
ਕਿੰਨਾ ਦੁੱਧ ਪਾ ਦੂ ਬੱਬੂ?
ਦੁੱਧ ਰਮਣ ਇਹ ਦੇਊਗੀ ਕੋਣ ਨੂੰ ਭਾ ਤੀਹ ਕਵਾਲਾ ਵੀਰੇ, ਥੋੜਾ ਕ੍ਰਾਸ ਬੱਟਾ ਬੱਚੀ, ਵੀਹ ਦੇ ਦੇ, ਇੱਕੀ ਦੇ ਦੇ, ਵੀਹ ਦੇ ਦੇ, ਇੱਕੀ, ਵੀਹ ਕਿਲੋ ਦੇ ਮੋੜ ਤੇ ਭੇਜ ਦੇਣੇ ਆਪਾਂ।
ਹਾਂ, ਰੇਟ ਕੀ ਰਹੂ ਇਹਦਾ?
ਰੇਟ ਤਾਂ ਜਮਾ ਜਾਇਜ਼ ਆ ਵੀਰੇ, ਨੱਬੇ ਹਜ਼ਾਰ ਰੁਪਏ ਰੇਟ ਆ ਬਾਈ।
ਜਮਾ ਜਾਇਜ਼ਾ। ਲੈ ਵੀ ਮਿੱਤਰੋ, ਆਹ ਦੂਜਾ ਸੂਆ ਸੂਈ ਹੋਈ ਬਹਿੜ ਦਾ ਲੇਵਾ ਚੈੱਕ ਕਰ ਲਓ। ਲੇਵੇ ਵਾਲੀ ਪਾਸੇ ਤਾਂ ਨਾ ਜਿਹੜੀ ਹੈਗੀ ਆ, ਦੇਖੋ ਹੁਣ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਕੁਆਲਿਟੀ ਲੇਵੇ ਦੀ ਜਿਹੜੀ ਬਹੁਤ ਜ਼ਿਆਦਾ ਚੰਗੀ ਹੈ। ਬਾਕੀ ਸਰੀਰਕ ਬਣਤਰ ਲੈ ਜਾ, ਲੰਮੀ ਲੈ ਜਾ। ਇਹ ਆਹ ਦੇਖ ਲਓ ਮਿੱਤਰੋ, ਇਹ ਜਿਹੜੀ ਹੈਗੀ ਹੈ ਨਾ, ਇਹ ਤਾਜੀ ਸੂਈ ਹੋਈ ਬਹਿੜ, ਦੂਜਾ ਸੂਆ, ਲੇਵਾ ਭਾਈ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਹੈਗਾ। ਇਹ ਲਿਆ। ਅੱਛਾ,
ਉਹ ਵੀ ਕੱਦ ਕਾਠ ਲੰਬਾਈ ਬੱਚੀ ਦੀ ਪੂਰੀ ਆ ਰਮਣ।
ਹੂੰ ਅੱਛਾ ਬੱਬੂ, ਜਿਹੜੀ ਤੇਰੀ ਆਹ ਬਹਿੜ ਆ ਗਈ, ਇਹ ਪਹਿਲਾ ਸੂਆ?
ਇਹ ਪਹਿਲਾ ਸੂਆ ਰਮਣ ਵੀਰੇ। ਹਾਂ, ਪਹਿਲਾ ਸੂਆ ਬਾਈ।
ਇਹ ਪਹਿਲਾ ਸੂਆ ਤੇ ਕਿੱਦੇ ਸੂਈ ਹੈ?
ਇਹ ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਆ ਬਾਈ।
ਪੰਜਵਾਂ ਦਿਨ।
ਹਾਂਜੀ ਵੀਰੇ।
ਕਿੰਨਾ ਦੁੱਧ ਤਿਆਰ ਕਰ?
ਹੁਣ ਬੋਲਾ ਚੌਦਾਂ ਪੰਦਰਾਂ ਕਿਲੋ ਵੀਰੇ।
ਠੀਕ ਆ। ਕੀ ਰੇਟ ਰਹੂ?
ਹਾਂ, ਕੱਦ ਕਾਠ ਇਹਦਾ ਵੀ ਬੱਚੀ ਦਾ ਬਹੁਤ ਆ ਬਾਈ। ਰੇਟ ਇਹਦਾ ਜਮਾ ਜਾਇਜ਼ ਆ ਰਮਣ ਵੀਰੇ, ਬਿਆਸੀ ਹਜ਼ਾਰ ਰੁਪਏ ਬਾਈ।
ਹੂੰ ਅੱਸੀ ਕਰ ਦਗੇ?
ਅੱਸੀ ਹਜ਼ਾਰ ਦੀ ਬੱਚੀ ਦੇ ਦਾਂਗੇ, ਪਰ ਪਚਾਨਵੇਂ ਹਜ਼ਾਰ ਦੀ ਆਪਾਂ ਪੁੱਠੀ ਲੈ ਲਾਂਗੇ ਬੱਚੀ ਅਗਲੇ ਸੂਏ।
ਅੱਛਾ,
ਹਾਂਜੀ ਬਾਈ, ਜੇ ਕੋਈ ਬ- ਬੰਦਾ ਜ਼ਿੰਮੇਵਾਰੀ ਤੇ ਲੈ ਜੇ, ਬਾਕੀ ਤੈਨੂੰ ਆਪ ਹੀ ਦੱਸੂ ਮੈਂ ਕੀ ਹੈ।
ਹਾਂ ਠੀਕ ਆ। ਲੈ ਵੀ ਆਹ ਦੇਖਿਓ ਹੁਣ ਕਿਰਾਂ ਜਿਹੜੀ ਆਹਾ ਬਹਿੜ ਆ ਗਈ ਨਾ, ਲੈ ਚੱਲ ਕਿਰਾਂ ਲੰਮੀ ਜੀ ਤੋਰ ਕੇ ਦਿਖਾ ਦੇ। ਲੈ ਵੀ ਮਿੱਤਰੋ, ਆਹ ਬਹਿੜ ਪਚਾਨਵੇਂ ਹਜ਼ਾਰ ਦੀ ਵਾਪਸ ਕਰ ਦਿਓ ਦੂਜੇ ਸੂਏ। ਹੁਣ ਜਿਹੜੀ ਹੈਗੀ ਅੱਸੀ ਹਜ਼ਾਰ ਦੀ, ਲੇਵੇ ਦੀ ਫਿਟਿੰਗ ਫੁਟਿੰਗ ਬਹੁਤ ਆ। ਲੈ ਚੱਲ ਸੋਹਣਿਆ ਸੱਜਣਾ, ਆਹ ਦੇਖਿਓ ਇਹ।
ਵਧੀਆ ਪਸਮਾ ਕੇ ਹੱਥੀ ਹੱਥੀ ਚਵਾਈ ਵਾਲਾ ਥਣਾ ਰਮਣ,
ਹਾਂ, ਇਹ ਲੈ ਵੀ ਆਹ ਪਚਾਨਵੇਂ ਹਜ਼ਾਰ ਰੁਪਏ ਦੀ ਵਾਪਸ ਕਰ ਦਿਓ ਤੇ ਲੇਵੇ ਦੀ ਕੁਆਲਿਟੀ ਕਵੂਲਟੀ ਬਹੁਤ ਜ਼ਿਆਦਾ ਚੰਗੀ ਆ। ਦੁੱਧ ਵੀਹ ਲੀਟਰ ਪਾ ਦੂ।
ਜਮਾ ਖੁੱਲਾ ਰਮਣ ਬਾਈ। ਇਹਨੇ ਬੱਚੀ ਨੇ ਨਾ ਪਾਇਆ, ਕੁਆਲਿਟੀ ਕਿੰਨੀ ਬੱਚੀ ਚ ਬਾਈ।
ਹਾਂ, ਨਹੀਂ ਵੱਡੀ ਵੀ ਹੈਗੀ ਆ ਇਹ।
ਹਾਂਜੀ, ਬਾਕੀ ਕਾਠ ਬਹੁਤ ਆ ਬੱਚੀ ਦਾ ਬਾਈ। ਪਰਲੇ ਪਾਸੇ ਦੇਖ ਲਾ, ਦੇਖ ਇੱਧਰ ਖੜ ਕੇ ਦਿਖਾ ਦਿੰਦੇ ਆ।
ਇਹ ਲੈ ਵੀ ਮੈਂ ਜਮਾ ਐਨ ਦੇਖ ਲਓ ਹੁਣ।
ਉਹ ਕੰਮ ਨਹੀਂ ਬਾਈ।
ਹੂੰ ਠੀਕ ਆ ਯਾਰ। ਬਾਕੀ ਜਦੋਂ ਹੁਣ ਤਾਂ ਡਰ ਹੀ ਨਿਕਲ ਗਿਆ ਜਦੋਂ ਕਿ ਨਹੀਂ?
ਹਾਂਜੀ ਵੀਰੇ, ਹਾਂਜੀ। ਜੇਰ ਦੀ ਸਾਰੇ ਕਾਸੇ ਆਪਣੇ ਕੋਲ ਵੀਡੀਓ ਹੁੰਦੀ ਸੂਈ ਪਸ਼ੂ ਦੀ ਬਾਈ।
ਠੀਕ ਆ ਗੱਲ।
ਹਾਂਜੀ ਬਾਈ।
ਅੱਛਾ ਬੱਬੂ, ਜਿਹੜੀ ਤੇਰੀ ਆਹ ਬਹਿੜ ਆ ਗਈ ਸੂਣ ਵਾਲੀ ਚੌਥੇ ਨੰਬਰ ਤੇ, ਇਹ ਬਹਿੜ ਦਾ ਸੂਆ?
ਹਾਂਜੀ ਰਮਣ ਵੀਰੇ। ਹਾਂਜੀ ਹਾਂਜੀ। ਇਹ ਪਹਿਲਾ ਸੂਆ ਸੂ ਵੀਰੇ।
ਪਹਿਲਾ ਸੂਆ।
ਹਾਂਜੀ ਬਾਈ।
ਕਿੰਨੇ ਦਿਨ ਬਾਕੀ ਇਹਦੇ?
ਦਿਨੇ ਦੇ ਇੱਕ ਹਫ਼ਤਾ ਬਾਕੀ ਰਮਣ।
ਕਿੰਨਾ ਦੁੱਧ ਪਾ ਦੂ?
ਦੁੱਧ ਪਾਊਗੀ ਬੱਚੀ ਤੀਹ ਦੇ ਘਰਾਂ 'ਚ ਬਾਈ, ਅਠਾਈ ਉਨੱਤੀ ਤੀਹ ਕਿਲੋ ਖੁੱਲਾ ਪਾਉਣਾ ਬਹੁਤ।
ਅੱਛਾ, ਵੀ ਪੱਚੀ ਤੋਂ ਪਾਰ।
ਹਾਂਜੀ ਹਾਂ ਬਾਈ।
ਤੇ ਫਿਰ ਇਹ ਇਹਦਾ ਰੇਟ ਕਿੰਨਾ ਕਰਾਂਗੇ ਆਪਾਂ?
ਇਹਦਾ ਰੇਟ ਇੱਕ ਲੱਖ ਪੱਚੀ ਹਜ਼ਾਰ ਆ ਰਮਣ ਵੀਰੇ।
ਲੈ ਵੀ ਮਿੱਤਰੋ, ਆਹ ਦੇਖ ਲਓ, ਬਾਈ ਕਹਿੰਦਾ ਇਹਨੇ ਨਾ ਪਹਿਲਾ ਸੂਆ ਸੂਣਾ ਤੇ ਹਫਤਾ ਬਾਕੀ ਪਿਆ, ਤੇ ਹਫਤੇ ਨੂੰ ਲੇਵਾ ਇਹਨੇ ਨਾ ਹੋਰ ਸੋਹਣਾ ਤਿਆਰ ਕਰ ਲੈਣਾ। ਲਿਆ ਕਰ, ਬਾਕੀ ਸਮੀ ਪਲੀ ਆ ਹਨਾ। ਇਹ ਲੈ ਚੱਲ ਸੋਹਣਿਆ।
ਕੁਆਲਿਟੀ ਬਹੁਤ ਆ ਰਮਣ ਬਾਈ, ਫੇਸ ਕੁਆਲਿਟੀ ਸਾਰੀ, ਕਿਸੇ ਪਾਸੋਂ ਹੱਥ ਧਰਾਣੀ ਆਪੇ ਮਤਲਬ ਕਿੰਨੀ ਚੋ ਚੌੜ ਚੂੜੀ ਉੱਤੋਂ ਬਾਈ।
ਹੂੰ ਲੈ ਵੀ ਮਿੱਤਰੋ, ਆਹ ਦੇਖ ਲਓ ਹੁਣ ਤੁਸੀਂ, ਆਹ ਬਹਿੜ ਦੀ ਤੋਰ ਤੂਰ ਚੈੱਕ ਕਰ ਲਓ, ਐਨ ਪੂਰੀ ਚੰਗੀ ਸਮੀ ਪਲੀ ਆ ਤੇ ਲੇਵੇ ਦੀ ਕੁਆਲਿਟੀ ਵੀ ਚੰਗੀ ਆ ਗਈ। ਇੱਕ ਲੱਖ ਤੇ
ਪੱਚੀ ਹਜ਼ਾਰ ਰੁਪਏ ਰੇਟ ਆ ਵੀਰੇ।
ਠੀਕ ਆ। ਲੈ ਬੰਨ ਕੇ ਰਾਂ ਫਿਰ ਸੁੱਖੀ, ਆ ਜਾ ਕਰਾਂ। ਅੱਛਾ ਬਾਬੂ, ਜਿਹੜੀ ਤੇਰੇ ਕੋਲੇ ਆਹ ਵਹਿੜ ਆ ਗਈ ਹੈਨਾ, ਇਹ ਵਹਿੜ ਦਾ ਸੂਆ?
ਹਾਂਜੀ ਰਮਣ ਵੀਰੇ। ਇਹ ਦੂਜਾ ਸੂਆ ਵੀਰੇ।
ਦੂਜਾ ਸੂਆ।
ਹਾਂਜੀ, ਦਿਨੇ ਦੇ ਵੀ ਦਸ ਬਾਕੀ ਰਮਣ ਵਾਲੇ।
ਕਿੰਨੇ ਦਿਨ ਬਾਕੀ ਪਏ ਇਹਦੇ? ਕਿੰਨੇ ਦੁੱਧ ਵਾਲੀ ਆ?
ਦੁੱਧ ਬੱਚੀ ਨੇ ਸਤਾਈ ਅਠਾਈ ਕਿਲੋ ਦੇ ਪਹਿਲਾਂ ਨੇ ਪਾਇਆ ਰਮਣ ਵਾਲੇ, ਬੱਚੀ ਕੱਚੀ ਆ, ਪੰਦਰਾਂ ਦਿਨ ਤਿਆਰ ਹੋਈ ਨਾ ਹੋਰ ਹੀ ਕੁਛ ਬਣ ਜੂ।
ਅੱਛਾ, ਲੈ ਵੀ ਆਹ ਦੇਖ ਲਓ, ਪਹਿਲਣ ਨੇ ਸਤਾਈ ਅਠਾਈ ਕਿਲੋ ਦੁੱਧ ਪਾਇਆ ਹੋਇਆ ਤੇ ਹੁਣ ਦਿਨ ਪਏ ਆ ਕਿੰਨੇ?
ਦਿਨ ਦਸ ਪਏ ਰਮਣ ਦੇ, ਹਲੇ ਦਿਨ ਪੂਰੇ ਹੋਣ ਤੇ।
ਦਸ ਤਾਂ ਖੁੱਲੇ ਲੈ ਜੂਗੀ। ਨਹੀਂ, ਲੇਵਾ ਲੂਵਾ ਬੜਾ ਚੌੜਾ ਤਿਆਰ ਕਰਨਾ।
ਭਾਵੇਂ ਤਾਂ ਐਚ ਐਫ ਕਹਿ ਲਓ, ਭਾਵੇਂ ਐਰ ਸ਼ਹਿਰ ਦਾ ਕ੍ਰਾਸ ਕਹਿ ਲਾ ਬਾਈ।
ਠੀਕ ਆ।
ਹਾਂਜੀ।
ਕੀ ਰੇਟ ਇਹਦਾ ਹੁਣ?
ਰੇਟ ਇੱਕ ਲੱਖ ਵੀਹ ਹਜ਼ਾਰ ਰੁਪਏ ਰਮਣ, ਜਾਇਜ਼ ਬਾਈ।
ਇੱਕ ਵੀਹ ਹਜ਼ਾਰ, ਇੱਕ ਲੱਖ ਵੀਹ ਹਜ਼ਾਰ ਰੁਪਈਆ ਹੈ।
ਹਾਂਜੀ ਭਰਾ। ਹਾਂ ਬਾਈ, ਪੰਜੇ ਸੱਤੇ ਬੱਚੀਆਂ ਬਾਈ, ਕੋਈ ਫਾਰਮ ਕਰਨਾ ਚਾਹੁੰਦਾ ਆਪਾਂ ਲੈਸ ਕਰਕੇ ਦੇ ਦਾਂਗੇ, ਪਰ ਬੱਚੀਆਂ ਕਰਮ ਕਰਮ ਵਾਲੀਆਂ ਪੰਜ ਪੰਜ ਚਾਰ ਸਾਲ ਚਵਾਈ ਕਰ ਲਈ।
ਤੇ ਹੁਣ ਕਿਵੇਂ?
ਕੋਈ ਬੰਦਾ ਇਕੱਠੀਆਂ ਚਾਹੇ ਪੰਜੇ ਬੱਚੀਆਂ ਲਿਆਂਦਾ ਹੈਗਾ, ਮੰਨ ਲਾ ਚਾਰ ਪੰਜ ਸਾਲ ਚਵਾਈ ਕਰਨ ਵਾਲੀਆਂ ਬੱਚੀਆਂ ਬਾਈ।
ਹਾਂ, ਸਹੀ ਗੱਲ ਆ, ਬਾਕੀ ਲੈਸ ਵੀ ਹੋ ਜੂ।
ਹਾਂ ਹਾਂਜੀ ਵੀਰੇ, ਹਾਂਜੀ।
ਤੇ ਜਿਹੜੀ ਤੇਰੀ ਆਹ ਬਹਿੜਾ, ਇਹ ਇਹਦਾ ਯਾਰ ਲੇਵਾ ਲੂਵਾ ਬੜਾ ਸੋਹਣਾ ਤਿਆਰ ਕਰੂ ਹੈ।
ਹਾਂ, ਇਹ ਰਮਣ ਦੂਜਾ ਸੂਆ ਸੂ ਬਾਈ। ਹਾਂਜੀ ਹਾਂਜੀ ਵੀਰੇ, ਹਲੇ ਵੀ ਬੱਚੀ ਦੇ ਢਿੱਲਾਂ ਬਹੁਤ ਰਮਣ, ਸਾਰਾ ਸਾਰਾ ਭਰਨਾ ਰਮਣ ਲੇਵਾ ਬਾਈ।
ਹਾਂ, ਚੌੜਾ ਲੇਵਾ ਦੇ।
ਇਹ ਦੇਖੋ, ਸਾਰਾ ਲੇਵਾ ਭਰਨਾ।
ਇਹ ਕਿੰਨਾ ਦੁੱਧ ਪਾ ਦੂ?
ਦੁੱਧ ਰਮਣੇ ਨੇ ਛੱਬੀ ਸਤਾਈ ਕਿਲੋ ਪਾਇਆ ਪਹਿਲਾਂ ਨੇ।
ਛੱਬੀ ਸਤਾਈ।
ਹਾਂ, ਤੀਹ ਦੇ ਦੇ, ਅਠਾਈ ਦੇ ਦੇ, ਇੱਥੇ ਜਮ ਚੱਲੂਗੀ ਵੀਰੇ।
ਠੀਕ ਆ। ਤੇ ਫਿਰ ਇਹਦਾ ਰੇਟ ਕਿੰਨਾ ਰਹੂਗਾ?
ਇਹਦਾ ਰੇਟ ਵੀਰੇ ਸਵਾ ਇੱਕ ਪੱਚੀ,
ਲੈ ਚੱਲ। ਇਹ ਆਹ ਦੇਖ ਲਓ ਮਿੱਤਰੋ, ਆਹ ਮੂੰਹ ਦੀ ਚੈੱਕ ਕਰ ਲਓ। ਬਾਕੀ ਥਣ ਲੇਵਾ ਇਹਨੇ ਪੂਰਾ ਚੰਗਾ ਤਿਆਰ ਕਰਨਾ ਹੈਗਾ। ਇਹ ਇਹਨੇ ਵੀ ਮਿੱਤਰੋ ਚੰਗਾ ਦੁੱਧ ਪਾਇਆ ਹੋਇਆ ਪਹਿਲੇ ਸੂਏ।
ਇੱਕ ਵੀਹ ਦੀ ਬੱਚੀ ਦੇ ਦੇ ਰਮਣ ਯਾਰ, ਬਾਲਾ ਪਕੜਿਆ ਹੋਈ ਕਰਦੇ ਬਾਈ।
ਇੱਕ ਇੱਕ ਵੀਹ ਦੀ।
ਹਾਂ, ਜਾਇਜ਼।
ਠੀਕ ਆ। ਲੈ ਵੀ ਹੁਣ ਬਾਈ ਕਹਿੰਦਾ ਨਾ ਆਹਾ ਵਹਿੜ ਜਿਹੜੀ ਹੈਗੀ ਆਪਾਂ ਤੁਹਾਨੂੰ ਨਾ ਇੱਕ ਲੱਖ ਤੇ ਵੀਹ ਹਜ਼ਾਰ ਦੀ ਦੇ ਦਾਂਗੇ, ਤੇ ਦੂਜਾ ਸੂਆ ਸੂਣਾ। ਤੇ ਆਹਾ ਜਿਹੜੀ ਤੇਰੀ ਆਹ ਵਹਿੜ ਆ ਗਈ ਬੱਟੇ ਵਰਗੀ ਹੈ ਜਿਹੜੀ,
ਹਾਂ, ਇਹ ਰਮਣ ਵੀਰੇ ਇਹ ਵੀ ਦੂਜਾ ਸੂਆ ਸੂਗੀ ਬੱਚੀ, ਇਹਦੇ ਹਲੇ ਪੰਦਰਾਂ ਦਿਨ ਪਏ ਨੇ।
ਇਹਦੇ ਪੰਦਰਾਂ ਦਿਨ।
ਹਾਂ, ਮਾਲਕ ਨਾਲ ਗੱਲ ਕਰਾ ਦਾਂਗੇ, ਇਹਦੇ ਟੀਕਾ ਵੀ ਚੰਗਾ ਲੱਗਿਆ ਬੱਚੀ ਦੇ।
ਅੱਛਾ, ਤੇ ਇਹ ਫਿਰ ਕਿੰਨੇ ਦੁੱਧ ਵਾਲੀ ਹੈ ਵੀ?
ਹਾਂ, ਇਹ ਦੁੱਧ ਇਹਨੇ ਵੀਰੇ ਚੌਵੀ ਪੱਚੀ ਕਿਲੋ ਪਹਿਲਾਂ ਨੇ ਪਾਇਆ, ਪੱਚੀ ਕਿਲੋ ਦੀ ਓਟ ਤੇ ਭੇਜ ਦਾਂਗੇ ਆਪਾਂ ਦੂਜੇ ਸੂਏ ਵੀ।
ਅੱਛਾ, ਹੁਣ ਪੱਚੀ ਕਿਲੋ ਹੈ।
ਹਾਂਜੀ ਬਾਈ।
ਇੱਧਰ ਲੈ ਕੇ ਚੱਲ ਸੁੱਖੀ ਕਰਾ।
ਫੇਸ ਕੁਆਲਿਟੀ ਦੇ ਰਮਣ ਬਾਲੀ ਸੋਹਣੀ ਇਹਦੀ।
ਇਹ ਕੀ ਰੇਟ ਰਹੂ ਇਹਦਾ?
ਰੇਟ ਇਹਦਾ ਰਮਣ ਵੀਰੇ ਜਮਾ ਜਾਇਜ਼ ਆ, ਇੱਕ ਲੱਖ ਤੇ ਪੰਜ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ।
ਹਾਂ, ਠੀਕ ਹੈ। ਲੈ ਵੀ ਮਿੱਤਰੋ, ਆਹ ਵਹਿੜ ਬਾਈ ਕਹਿੰਦਾ ਨਾ ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦਾਂਗੇ। ਪਹਿਲਾਂ ਨੇ ਪੱਚੀ ਕਿਲੋ ਦੁੱਧ ਪਾਇਆ ਹੋਇਆ ਹੈਗਾ। ਮੋੜ ਲਾ ਬਾਈ।
ਹਲੇ ਤਾਂ ਜਦੋਂ ਕਰਮ ਵਾਲੀ ਤਿਆਰ ਹੋਈ ਨਾ ਫਿਰ ਦੇਖੀ ਰਮਣ, ਹਲੇ ਤਾਂ ਪਾਣੀ ਆਉਂਦਾ।
ਹਾਂ, ਅੱਛਾ। ਲੈ ਵੀ ਹਜੇ ਤਾਂ ਇਹ ਬਹੁਤ ਜ਼ਿਆਦੇ ਕੱਚੀ ਪਈ ਹੈ ਤੇ ਲੇਵਾ ਇਹਨੇ ਬਹੁਤ ਜ਼ਿਆਦਾ ਚੰਗਾ ਤਿਆਰ ਕਰਨਾ ਜਦੋਂ ਦਿਨ ਨੇੜੇ ਆ ਗਏ। ਅੱਛਾ ਬੱਬੂ, ਜਿਹੜੀ ਹੁਣ ਆਹ ਵਹਿੜ ਆ ਗਈ ਆਪਣੇ ਕੋਲੇ, ਇਹਦਾ ਸੂਆ ਦੂਜਾ ਸੂਆ, ਕਿੰਨੇ ਦਿਨ ਪਏ ਇਹਦੇ?
ਹਾਂਜੀ ਹਾਂਜੀ ਰਮਣ ਵੀਰੇ, ਇਹਦਾ ਦੂਜਾ ਵੀਰੇ। ਹਾਂਜੀ ਬਾਈ, ਦਿਨ ਇਹਦੇ ਦਸ ਬਾਕੀ ਵਾਲੇ ਰਮਣ।
ਕਿੰਨੇ ਦੁੱਧ ਵਾਲੀ ਹੈ ਵਹਿੜ?
ਦੁੱਧ ਵੀਰੇ ਇਹ ਦੇਊਗੀ ਬਾਈ ਤੇਈ ਕਿਲੋ।
ਠੀਕ ਹੈ,
ਹਾਂ, ਪੱਚੀ ਦੇ ਦੇ, ਵੀਹ ਤੋਂ ਪਲੱਸ ਚੱਲਣਾ, ਪੱਚੀ ਦੇ ਵਿੱਚ ਰਹਿਣਾ ਨੇ।
ਠੀਕ ਆ।
ਹਾਂਜੀ ਬਾਈ।
ਤੇ ਰੇਟ ਫਿਰ?
ਰੇਟ ਇਹਦਾ ਜਮਾ ਜਾਇਜ਼ ਆ ਰਮਣ, ਨੱਬੇ ਹਜ਼ਾਰ ਰੁਪਏ ਵੀਰੇ, ਜਮਾ ਜਾਇਜ਼, ਜਮਾ ਜਾਇਜ਼ ਰੇਟ ਹੀ ਕਰਿਆ।
ਹਾਂ, ਟਾੜਾ ਬਾਟਾ ਪਚਾਸੀ ਕਰ ਦੇ।
ਨਹੀਂ, ਬੱਚੀ ਦੇਖ ਲੈ ਵੀਰੇ, ਮੈਂ ਜਾਇਜ਼ ਰੇਟ ਹੀ ਕਰਿਆ ਪਹਿਲੇ,
ਠੀਕ ਆ। ਆਹ ਦੇਖ ਲਓ। ਲੈ, ਨਹੀਂ ਗੱਲ ਪੱਕੀ ਆ ਓਏ।
ਪਰ ਬੱਚੀ ਦੇਖ ਲੈ
ਲੈ ਵੀ ਮਿੱਤਰੋ ਨਾ ਜਮਾ ਜਾਇਜ਼ ਰੇਟ ਨੱਬੇ ਹਜ਼ਾਰ ਰੁਪਏ ਦੀ ਦੇਣੀ ਆ। ਸੁੱਖੀ ਕਹਿੰਦਾ ਕਿਹਾ ਗਿਆ ਲੇਵਾ ਇਹਦਾ ਵੀ ਭਾਈ ਜਮਾ ਪਿੱਛੇ ਨੂੰ ਕੱਢੂ, ਦੇਖੀ ਲੈ।
ਰਮਣ, ਇਹਨੂੰ ਭਾਵੇਂ ਜਰਸੀ ਦਾ ਕ੍ਰਾਸ ਮੰਨ ਲਾ, ਭਾਵੇਂ ਐਚ ਐਫ ਮੰਨ ਲਾ ਵੀਰੇ, ਮੂੰਹ ਇਹਦਾ ਜਰਸੀਆਂ ਵਾਲਾ ਬਾਈ।
ਹਾਂ, ਇਹ ਗੱਲ ਤੇਰੀ ਸਹੀ ਹੈ। ਨਹੀਂ, ਮੂੰਹ ਦੇਖ ਲਓ ਮਿੱਤਰੋ। ਇਹ ਲੈ ਵੀ ਮਿੱਤਰੋ ਨਾ ਜਿਹੜਾ ਰੇਟ ਕੀਤਾ ਬਾਈ ਸੁੱਖੀ ਕਹਿੰਦਾ ਰੇਟ ਤਾਂ ਵੱਧ ਕਰਨਾ ਸੀ, ਪਰ ਨੱਬੇ ਹਜ਼ਾਰ ਰੁਪਈਆ ਰੇਟ ਕੀਤਾ ਇਹਦਾ ਜਮਾ ਲੈਣ ਦੇਣ। ਦੇਖ ਝੱਟ ਚੌੜੀ ਚੂੜੀ ਬਹੁਤ ਆ ਓਏ। ਲੈ
ਹਲੇ ਤਾਂ ਕਰਮ ਵਾਲੀ ਜਿੱਦੇ ਤਿਆਰ ਹੋਈ ਨਾ ਰਮਣ, ਪਿੱਛੇ ਦੇ ਪੈਰ ਪਾ ਕੇ ਚੜ ਜੀ, ਲੇਵਾ ਇਹਨਾਂ ਲਾਉਣਾ ਹੈ।
ਹੈ ਆ ਦੇਖਿਓ ਲੈ, ਲੈ ਵੀ ਮਿੱਤਰੋ, ਬਾਈ ਕਹਿੰਦਾ ਪਿੱਛੇ ਦੀ ਪੈਰ ਪਾ ਕੇ ਚੜ ਜਾਓ ਭਲਾ, ਇੰਨਾ ਲੇਵਾ ਤਿਆਰ ਕਰਨਾ।
ਪਹਿਲਾਂ ਢਿੱਲਾਂ ਬਹੁਤ ਪਈਆਂ ਬਾਈ।
ਨਹੀਂ ਸਹੀ ਗੱਲ ਆ, ਲੇਵਾ ਬਹੁਤ ਸੋਹਣਾ। ਇਹ ਕਾਹ ਆ ਗਈ ਜਿਹੜੀ ਤੇਰੀ?
ਹਾਂ ਵੀਰੇ, ਇਹ ਪਹਿਲਾ ਸੂਆ ਸੂਗੀ।
ਇਹ ਪਹਿਲਾ ਸੂਆ?
ਹਾਂ ਵੀਰੇ।
ਕਿੰਨੇ ਦਿਨ ਪਏ ਇਹਦਾ? ਕੱਚੀ ਪਈ ਆ, ਦਸ ਦਿਨ ਬਾਕੀ।
ਦਿਨ ਹਾਂ ਇਹਦੇ ਦਸ ਬਾਕੀ ਆ ਬਾਈ। ਹਾਂਜੀ ਭਰਾ।
ਕਿੰਨਾ ਦੁੱਧ ਪਾ ਦੂਗੀ ਬੱਬੂ?
ਦੁੱਧ ਰਮਨ ਦੇਊਗੀ ਵੀਹ ਵੀਹ ਤੋਂ ਪਲੱਸ ਪਲੱਸ ਚੱਲਣਾ ਬੱਚੀ ਨੇ, ਜੇ ਕੁਆਲਿਟੀ ਬਹੁਤ ਆ, ਤਿੱਖੀ ਬਹੁਤ ਆ ਮੂੰਹ ਮਾਂ ਦੀ।
ਹੂੰ
ਫੇਸ ਕੁਆਲਿਟੀ ਦਿਖਾ ਬਾਈ, ਲੰਮੀ ਬਹੁਤ ਹੈ।
ਤੇ ਕੀ ਰੇਟ ਰਹੂ ਇਹਦਾ?
ਰੇਟ ਇਹਦਾ ਜਮਾ ਜਾਇਜ਼ ਹੈ ਵੀਰੇ, ਬਸ ਲੈਣਾ ਦੇਣਾ ਜਾ।
ਹਾਂ ਹਾਂ
ਇਹ ਬੱਚੀ ਆਪਾਂ ਤੈਨੂੰ ਨੱਬੇ ਹਜ਼ਾਰ ਤੋਂ ਦੋ ਹਜ਼ਾਰ ਛੋੜ ਕਰ ਦਾਂਗੇ।
ਠੀਕ ਆ, ਲੈ ਚੱਲ। ਲੈ ਵੀ ਮਿੱਤਰੋ, ਹੁਣ ਤੁਸੀਂ ਆਹ ਦੇਖ ਲਓ, ਇਸ ਬੈਡ ਨੇ ਵੀ ਪਹਿਲਾ ਸੂਆ ਸੂਣ ਵਾਲੀ ਵਹਿੜ ਆ, ਚੈੱਕ ਕਰ ਲਓ। ਇਹ ਲੇਵਾ ਜਿਹੜਾ ਹੈਗਾ ਨਾ, ਲੇਵੇ ਵਾਲੇ ਪਾਸੋਂ ਕੋਈ ਵੀ ਵਹਿੜ ਜਿਹੜੀ ਹੈਗੀ ਹੱਥ ਤਰਾ ਨਹੀਂ ਹੈਗੀ। ਹੁਣ ਤੁਸੀਂ ਨਾ ਇਹਦਾ ਹਜੇ ਦਿਨ ਘੱਟੋ ਘੱਟ ਦਸ ਤਾਂ ਖੁੱਲੇ ਲੈ ਜੂ।
ਹਾਂ ਰਮਨ, ਖੁੱਲੇ ਬਾਈ ਜਮਾ ਪਚਾਸੀ ਹਜ਼ਾਰ ਦੀ ਦੇ ਦਾਂਗੇ ਬਾਈ।
ਲੈ ਵੀ ਆਹ ਜਿਹੜੀ ਹੈਗੀ ਪਹਿਲਣ ਵਹਿੜ ਪਚਾਸੀ ਹਜ਼ਾਰ ਰੁਪਏ ਦੀ, ਚੈੱਕ ਕਰ ਲਓ।
ਇਹ ਇਹੋ ਜਿਹੀਆਂ ਬੱਚੀਆਂ ਨੇ ਰਮਨ, ਇਹਨੂੰ ਪੰਜ ਪੰਜ ਚਾਰ ਚਾਰ ਸਾਲ ਚਵਾਈ ਕਰਕੇ ਬੱਚੀਆਂ ਲੱਖੋਂ ਬਾਹਰ ਟੱਪਣੀਆਂ ਬਾਈ।
ਕਿਵੇਂ?
ਮੰਨ ਲਾ ਪੰਜ ਪੰਜ ਚਾਰ ਚਾਰ ਸਾਲ ਚਵਾਈ ਕਰਕੇ ਫਿਰ ਵੀ ਨਫੇ 'ਚ ਹੀ ਵੜਨਗੀਆਂ।
ਹੂੰ ਸਹੀ ਗੱਲ ਆ।
ਹਾਂ
ਨਹੀਂ ਇਹ ਵਹਿੜਾਂ ਜਿਹੜੀਆਂ ਘਾਟੇ ਦਾ ਸੌਦਾ ਨਹੀਂ ਹੈਗਾ। ਤੇ ਜਿਹੜੇ ਤੇਰੀ ਆਹ ਵਹਿੜ ਆ ਗਈ ਬਈ ਪਤੀਲ, ਇਹਦਾ ਕੱਦ ਘੱਟ ਬਹੁਤ ਆ ਹਨਾ।
ਇਹ ਰਮਨ ਵੀ ਇਹ ਵੀ ਪਹਿਲਾ ਸੂਆ ਸੂਗੀ। ਹਾਂਜੀ ਬਾਈ ਹਾਂ।
ਅੱਛਾ, ਪਹਿਲਾ ਸੂਆ, ਦਿਨ ਪਿਆ ਦਸ ਹਨਾ।
ਦਿਨ ਦੇ ਦਸ ਬਾਕੀ, ਦਸ ਬਾਰਾਂ ਦਿਨ ਬਾਕੀ ਆ ਬਾਈ।
ਕਿੰਨੇ ਦੁੱਧ ਵਾਲੀ ਹੈ?
ਦੁੱਧ ਰਮਨ ਦੂ ਵੀਹ ਤੇ ਹਰ ਵਾਰ ਬਾਈ ਇਹ। ਹਾਂ ਵੀਹ ਅਠਾਰਾਂ ਵੀਹ ਬਾਈ ਦੇ ਦੇ ਬਸ ਇੱਥੇ ਦੂਗੀ।
ਹਾਂ, ਅਠਾਰਾਂ ਵੀਹ, ਅਠਾਰਾਂ ਵੀਹ ਹਨਾ। ਕੀ ਰੇਟ ਰਹੂ ਬੱਬੂ ਇਹਦਾ? ਟਾੜਾ ਟਾੜਾ ਬਟਾ।
ਇਹਦਾ ਜਮਾ ਜਾਇਜ਼ ਜਿਹਾ ਰੇਟ ਪਚੱਤਰ ਹਜ਼ਾਰ ਰੁਪਏ ਰਮਨ।
ਆਏ ਹਾਏ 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 ਹਾਏ। ਲੈ ਵੀ ਮਿੱਤਰੋ ਨਾ, ਜਿਹੜੀ ਆਹ ਵਹਿੜ ਦਾ ਰੇਟ ਆ, ਆਹ ਵਹਿੜ ਦਾ ਰੇਟ ਆ ਜਿਹੜਾ ਨਾ ਜਮਾ ਹੈਰਾਨ ਕਰਨ ਵਾਲਾ, ਆਹ ਵਹਿੜ ਦਾ ਰੇਟ ਪਚੱਤਰ ਹਜ਼ਾਰ ਰੁਪਈਆ। ਨਹੀਂ ਵੱਡੀ ਬਹੁਤ ਆ, ਇਹ ਲਿਆ ਕਰਾਂ। ਨਹੀਂ ਨਹੀਂ ਅਠਾਰਾਂ ਵੀਹ ਲੀਟਰ ਦੁੱਧ ਤਾਂ ਪਾਉਣਾ ਚਾਹੀਦਾ ਭਾਈ ਹਨਾ।
ਲੰਮੀ ਲੰਮੀ ਬਹੁਤ ਆ ਰਮਨ, ਜਮਾ ਖੁੱਲਾ ਬਾਈ। ਵੀਹ ਐਵੇਂ ਕਹਿਣ ਨੂੰ ਦੇਖ ਪੱਚੀ ਕਹਿ ਦਾਂਗੇ, ਵੀਹ ਕਿਲੋ ਦੁੱਧ ਤੋਂ ਮਰਦੀ ਨਹੀਂ।
ਬਾਕੀ ਸਹੀ ਗੱਲ ਆ। ਲੈ ਵੀ ਆਹ ਪਚੱਤਰ ਹਜ਼ਾਰ ਰੁਪਈਏ ਦੀ ਵਹਿੜ ਮਿੱਤਰੋ, ਠੀਕ ਆ ਭਾਈ ਰੇਟ ਇਹਦਾ। ਲੈ ਚੱਲ। ਅੱਛਾ ਬਾਈ ਬੱਬੂ, ਜਿਹੜੀ ਤੇਰੀ ਹੁਣ ਆਹ ਪਹਿਲਣ ਵਹਿੜ ਆ ਗਈ,
ਹਾਂ ਰਮਨ ਵੀਰੇ, ਇਹ ਪਤਾ ਨਹੀਂ ਤਾਂ ਖੀਰੀ ਹੈ, ਮੂੰਹ ਨਹੀਂ ਪੱਟ ਕੇ ਦੇਖਿਆ, ਪਤਾ ਨਹੀਂ ਦੋਂਦੀ ਹੈਗੀ।
ਅੱਛਾ
ਇਹ ਮੰਨ ਲਾ ਹਲੇ ਪੰਦਰਾਂ ਦਿਨ ਪਏ ਇਹਦੇ ਬੱਚੀ ਦੇ ਬਾਈ, ਦਿਨ ਪੂਰੇ ਹੋਣ।
ਪੰਦਰਾਂ ਦਿਨ ਪਏ ਐ, ਕਿੰਨਾ ਦੁੱਧ ਪਾਉਣ ਵਾਲੀ ਵਹਿੜ ਹੈ?
ਹਾਂਜੀ ਵੀਰੇ। ਦੁੱਧ ਬੱਚੀ ਦੇਊਗੀ ਵੀਹ ਹਜ਼ਾਰ ਵਾਰ ਬਾਈ, ਕਿਉਂ ਥਣ ਬਾਹਲਾ ਚੰਗਾ ਕੱਢਿਆ, ਬਹੁਤ ਚੰਗਾ ਥਣ ਕੱਢਦੀ ਹੁੰਦੀ ਬਾਈ।
ਅੱਛਾ, ਕੀ ਰੇਟ ਰਹੂ ਇਹਦਾ?
ਰੇਟ ਤੇ ਜਮਾ ਜਾਇਜ਼ ਜੇ ਬਾਈ, ਪੈਂਹਠ ਹਜ਼ਾਰ ਰੁਪਏ ਦੀ ਬੱਚੀ ਦੇ, ਕੱਚੀ ਕੱਚੀ ਲੈ ਕੇ ਆਉਂਦੇ ਬਾਈ।
ਟਾੜਾ ਬਟਾ ਵਾ ਪੰਦਰਾਂ ਤੋਂ ਵੀਹ ਕਿਲੋ, ਸਤਾਰਾਂ ਪਾ ਦੇ, ਅਠਾਰਾਂ ਪਾ ਦੇ।
ਹਾਂਜੀ ਵੀਰੇ ਹਾਂ। ਅਠਾਰਾਂ ਉੱਨੀ ਕਿਲੋ ਤੋਂ ਮਜਮੀ ਨਹੀਂ ਮਾਰਦੀ, ਕੁਆਲਿਟੀ ਬਹੁਤ ਆ ਬਾਈ।
ਨਹੀਂ ਯਾਰ ਇਹਦਾ ਦੇਖਿਓ ਮੂੰਹ ਦੇਖਿਓ।
ਬਾਕੀ ਜਿੱਦੇ ਕਰਮ ਵਾਲੀ ਤਿਆਰ ਹੋਈ ਨਾ ਉਹਦੇ ਲੇਵਾ ਦੇਖੇ ਦਾ, ਥਣ ਨਹੀਂ ਇਹ ਜਿਹਾ ਕੱਢਦੀ ਪਹਿਲਾਂ ਰਮਣ।
ਹਾਂ ਇੱਧਰ ਲੈ ਚੱਲ। ਇਹ ਆ ਦੇਖਿਓ, ਹੁਣ ਤੁਸੀਂ ਚੈੱਕ ਕਰ ਲਓ ਮਿੱਤਰੋ। ਨਹੀਂ ਬਾਕੀ ਹਜੇ ਤਾਂ ਦਿਨ ਪਏ ਇਹਦੇ। ਲਿਆ ਕੇ ਇੱਧਰ ਨੰਮੀ ਲੈ ਜਾ, ਲੈ ਜਾ ਲੈ ਜਾ ਲੈ ਜਾ ਲੈ ਜਾ। ਦੇਖ ਝੱਟ ਹੁਣ ਤੋਰ ਤੂਰ ਚੈੱਕ ਕਰ ਲਓ ਮਿੱਤਰੋ। ਜਿਹੜੀ ਆਹਾ ਬਹਿੜ ਆ ਨਾ, ਇਹਨੇ ਪਹਿਲਣ ਪਹਿਲਣ ਦਾ ਰੇਟ ਪੈਂਹਠ ਹਜ਼ਾਰ ਰੁਪਏ ਦੀ ਦੇਣੀ ਆ ਬਾਈ ਕਹਿੰਦਾ, ਪੈਂਹਠ ਹਜ਼ਾਰ ਰੁਪਏ ਦੀ ਬਹਿੜ ਆਹ। ਆਹ ਦੇਖੋ ਲੇਵਾ ਹਜੇ ਤਿਆਰ ਕਰਦੀ ਤੁਰੀ ਹੁੰਦੀ ਹੈ। ਅੱਛਾ ਜਿਹੜੀ ਤੇਰੀ ਆਹ ਆ ਗਈ, ਇਹਦਾ ਗੁਣਾਂ ਦੀ ਗੁਥਲੀ ਆ ਗਈ।
ਹਾਂ ਰਮਣ, ਇਹ ਦੇਸੀ ਆ ਵੀਰੇ। ਹਾਂਜੀ ਹਾਂਜੀ, ਥਾਰ ਪਾਰਕਰ ਹੈ, ਅਮਰੀਕਨ ਵਰਗੀ ਬਾਈ, ਬਾਹਲੀ ਠੰਡੀ ਹੈ ਕਰਮ ਵਾਲੀ।
ਹਾਂ ਅੱਛਾ
ਲੈ ਜਿਵੇਂ ਮਾਰੇ ਨੀ ਲੱਤਾਂ ਮਾਰੂ ਨਾ ਮਤਬਲੀ ਨਹੀਂ, ਜੇ ਮਰਜੀ ਖੇਡੀ ਚੱਲ।
ਯਾਰ ਮੈਨੂੰ ਐਂ ਦੱਸ ਬੱਬੂ ਵੀ ਇਹ ਦੁੱਧ ਕਿੰਨਾ ਪਾ ਦੂ?
ਦੁੱਧ ਰਮਣ ਦੇਊਗੀ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਕਿਲੋ।
ਹਾਂ ਵੀਰੇ, ਪੰਦਰਾਂ ਤੋਂ ਥੱਲੇ ਰਹੂਗੀ, ਉੱਪਰ ਨਹੀਂ ਜਾਂਦੀ, ਕਵਾ ਨੂੰ ਅਠਾਰਾਂ ਕਵਾਲਾ।
ਠੀਕ ਹੈ ਠੀਕ ਹੈ। ਯਾਰ ਇਹ ਤਾਂ ਬਹੁਤ ਘੱਟ ਮਿਲਦੀਆਂ ਗਾਵਾਂ ਹਨਾ।
ਹਾਂਜੀ ਵੀਰੇ ਹਾਂ।
ਲੈ ਆ ਦੇਖਿਓ ਮਿੱਤਰੋ, ਆ ਦੇਸੀ ਬਹਿੜ ਦਾ ਲੇਵਾ ਚੈੱਕ ਕਰ ਲਓ ਮਿੱਤਰੋ, ਦੇਸੀ ਦਾ। ਇਹਦਾ ਸੂਆ ਬਾਈ?
ਹਾਂਜੀ ਬਾਈ।
ਸੂਆ
ਸੂਆ ਤੀਜਾ ਸੂਆ ਰਮਣ, ਕਹਿਣ ਨੂੰ ਦੂਜਾ ਅਗਲਾ ਬਾਈ।
ਤੇ ਇਹ ਇਹ ਮੈਨੂੰ ਐਂ ਦੱਸ, ਰੇਟ ਕਿੰਨਾ ਰਹੂ ਇਹਦਾ?
ਰੇਟ ਤੇ ਜਮਾ ਜਾਇਜ਼ ਹੈ ਵੀਰੇ, ਸੱਠ ਹਜ਼ਾਰ ਰੁਪਏ ਰੇਟ ਹੈ ਰਮਨ, ਮਾਨ ਤਾਨ ਕਰਾਂਗੇ ਜੇ ਆਊਗਾ ਤਾਂ ਬਾਈ ਕੋਈ।
ਟਾੜਾ ਬਟਾ। ਅੱਛਾ ਠੀਕ ਹੈ।
ਹਾਂਜੀ ਵੀਰੇ।
ਲੈ ਵੀ ਲੈ ਚੱਲ ਕਰਾਂ। ਲੈ ਵੀ ਆਹ ਦੇਖ ਲਓ, ਜਿਹੜੀ ਆਹ ਬਹਿੜ ਦਾ ਰੇਟ ਕੀਤਾ ਨਾ ਬਾਈ ਨੇ, ਇਹ ਦੇਖਿਓ ਹੁਣ ਚਿੱਟੀ ਚੁੱਟੀ ਬੰਨ ਬੁੰਨ ਪੂਰੀ ਚੰਗੀ ਆ। ਲੈ ਵੀ ਆਹ ਸੱਠ ਹਜ਼ਾਰ ਰੁਪਏ ਦੇ ਵਿੱਚ ਦੇਣੀ ਹੈ, ਦੇਸੀ ਗਾਂ ਮਿੱਤਰੋ, ਹੱਥ ਝਾੜ ਕੇ ਚੱਕ ਲਿਓ। ਜਿਹੜੇ ਭਰਾਵਾਂ ਨੂੰ ਲੋੜ ਆ ਨਾ, ਬਹੁਤ ਘੱਟ ਮਿਲਦੀਆਂ ਇਹੋ ਜਿਹੀਆਂ ਗਾਵਾਂ, ਕਿ ਨਹੀਂ ਬੱਬੂ?
ਬੱਜੇ ਬਾਜੇ ਘੱਟ ਵੱਧ ਨਹੀਂ ਕਹਿੰਦੇ ਅਗੇ ਤਾਂ ਪਚਵੰਜਾ ਹਜ਼ਾਰ ਦੀ ਲੈ ਜਾਓ।
ਪਚਵੰਜਾ ਦੀ।
ਹਾਂਜੀ ਵੀਰੇ, ਜੇ ਘੱਟ ਵੱਧ ਨਹੀਂ ਕਹਿੰਦੇ।
ਉਹ ਪਹਿਲਾਂ ਜਿਹੜਾ ਤੂੰ ਕਹਿੰਦਾ ਸੀ ਵੀ ਟਾੜਾ ਬਟਾ ਹੀ ਕਰਤਾ।
ਹਾਂਜੀ ਹਾਂਜੀ ਵੀਰੇ, ਹਾਂਜੀ।
ਨਹੀਂ, ਇਹ ਆਹ ਆ ਗਈ ਜਿਹੜੀ ਤੇਰੀ
ਇਹ ਝੋਟੀ ਵੀਰੇ ਇਹਨੂੰ ਅੱਜ ਸੱਤਵਾਂ ਦਿਨ ਆ ਸੂਈ ਨੂੰ ਰਮਨ।
ਸੱਤਵਾਂ ਦਿਨ ਸੂਈ ਨੂੰ,
ਹਾਂ ਹਾਂ, ਹੁਣ ਚੌਦਾਂ ਕਿਲੋ ਡੱਬੇ ਮਰਵਾ ਕੇ ਫੇਰ ਦੇਵਾਂਗੇ ਆਪਾਂ ਦੋ ਟਾਈਮ ਚਵਾ ਕੇ ਵੀਰੇ।
ਬਾਰਾਂ ਖੁੱਲਾ, ਚੌਦਾਂ ਕਿਲੋ।
ਚੌਦਾਂ ਕਿਲੋ ਬਿਨਾਂ ਝੱਗ ਤੋਂ ਚੌਦਾਂ ਕਿਲੋ ਚਵਾ ਕੇ ਦੇਵਾਂਗੇ।
ਲੈ ਵੀ ਆਹ ਦੇਖ ਲਓ, ਇਹਦਾ ਸੂਆ ਲੈ ਵੀ ਆਹ ਨਾ ਦੇਖ ਲਓ ਹੁਣ ਜਿਹੜੀ ਹੈਗੀ ਸੂਈ ਹੋਈ ਆ, ਸੂਈ ਹੋਈ ਥੱਲੇ ਚੌਦਾਂ ਕਿਲੋ ਦੁੱਧ ਤਿਆਰ ਮਿਲੂਗਾ।
ਦੂਜਾ ਵੀਰੇ।
ਲੇਵਾ ਲੂਵਾ ਦਿਖਾ ਦਾਂ ਮੈਂ ਜਮਾ, ਇਹ ਲਿਆ ਕਰਾਂ। ਕੀ ਰੇਟ ਰਹੂ ਬੱਬੂ ਇਹਦਾ?
ਰੇਟ ਦਾ ਰਮਨ ਜਮਾ ਜਾਇਜ਼ ਆ ਬਾਈ,
ਜਾਵਾਂ ਚ ਚ ਬੋਲ।
ਬਸ ਭਰਾਵਾਂ ਵਾਲੀ ਗੱਲ ਬਾਈ, ਬਸ ਸਵਾ ਦੀ ਝੋਟੀ ਦੇ ਦਾਂਗੇ ਫਿਰ।
ਹਾਂ, ਸਵਾ ਦੀ।
ਹਾਂਜੀ ਬਾਈ।
ਠੀਕ ਆ। ਇਹ ਇਹ ਇਹਦਾ ਦੁੱਧ ਫਿਰ
ਪਰ ਪਿੱਠ ਪੁੜਾ ਦੇਖ ਲਾ, ਐ ਪੈ ਜਮਾ ਸੁੰਬੇ ਵਰਗੀ ਪਈ ਚਾਰ ਸਪੇਰੋਂ ਬਾਈ। ਲੈ
ਹੂੰ ਲੈ
ਉਹ ਵੀ ਬਣਤਰ ਬੁੰਤਰ ਸਿੰਗਾਂ ਸੁੰਗਾਂ ਦੀ ਸੋਹਣੀ ਆ, ਮਗਰ ਕੱਟੀ ਵੀ ਚੰਗੀ ਆ ਬਾਈ, ਜਮਾ ਕਾਲੀ ਜੈਡ ਬਲੈਕ ਆ ਬਾਈ।
ਠੀਕ ਹੈ ਗੱਲ। ਹਾਂ, ਮਗਰ ਕੱਟੀ ਹੈ।
ਹਾਂ,
ਅੱਛਾ, ਇਹ ਚੌਦਾਂ ਜਮਾ।
ਜਮਾ ਡੱਬੇ ਵਾਲਾ ਵੀਰੇ।
ਠੀਕ ਹੈ। ਤੇ ਜਿਹੜੀ ਤੇਰੀ ਆਹ ਝੋਟੀ ਆ ਗਈ ਸੂਣ ਵਾਲੀ, ਹਫਤਾ ਬਾਕੀ ਪਿਆ ਇਹਦਾ।
ਹਾਂ ਤੋ ਇਹ ਰਮਣ ਪਏ ਇਹਦੇ ਹਲੇ ਹਫਤਾ ਪਿਆ ਬਾਈ। ਹਾਂਜੀ ਬਾਈ।
ਠੀਕ ਹੈ। ਇਹ ਲੈ ਚੱਲ ਸੋਹਣਿਆ। ਲੈ ਵੀ ਮਿੱਤਰੋ ਨਾ ਆਹ ਸੂਆ ਇਹਦਾ,
ਸੂਆ ਰਮਨ ਦੂਜਾ ਸੂ ਬਾਈ ਇਹ।
ਲੈ ਵੀ ਆਹ ਦੂਜਾ ਸੂਆ ਸੂਣ ਵਾਲੀ ਝੋਟੀ ਆ। ਥਣ ਲੇਵਾ ਤੁਹਾਨੂੰ ਮੈਂ ਦਿਖਾ ਦੇਣਾ, ਇਹ ਇੱਥੋਂ ਚੈੱਕ ਕਰ ਲਓ।
ਇਹ ਰਮਨ ਜਿਵੇਂ ਉਹਨੇ ਇਹਨਾਂ ਦਾ ਗੋਪੀ ਕਹਿੰਦਾ ਜੂਰੇ ਦਾ ਗੱਟਾ, ਜੂਰੇ ਦੇ ਗੱਟੇ ਲਾਉਣਾ ਨੇ ਥੱਲੇ।
ਅੱਛਾ
ਹਾਂ, ਤਿਆਰ ਕਰਕੇ ਵੇਚਾਂਗੇ ਕਰਮ ਵਾਲੀ।
ਠੀਕ ਹੈ।
ਹਾਂਜੀ ਬਾਈ।
ਲੈ ਵੀ ਮਿੱਤਰੋ, ਬਾਈ ਕਹਿੰਦਾ ਆਹ ਝੋਟੀ ਆਪਾਂ ਤਿਆਰ ਕਰਕੇ ਵੇਚਣੀ ਆ ਥੱਲੇ ਨਾ।
ਪੰਦਰਾਂ ਕਿਲੋ ਦੀ ਓਟ ਤੇ ਭੇਜ ਦੇ ਰਮਨ।
ਅੱਛਾ, ਪੰਦਰਾਂ ਕਿਲੋ ਦੀ।
ਹਾਂਜੀ ਬਾਈ।
ਲੈ ਵੀ ਕੀ ਰੇਟ ਰਹੂ ਫਿਰ ਇਹਦਾ?
ਰੇਟ ਇਹਦਾ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਵੀਰੇ।
ਇੱਕ ਪੱਚੀ,
ਹਾਂਜੀ ਬਾਈ, ਮਾਨ ਤਾਨ ਕਰ ਦਾਂਗੇ ਵਿੱਚੋਂ।
ਇੱਕ ਪੱਚੀ ਚ ਮਾਨਤਾਨ ਹੋ ਜਾਊਗਾ।
ਹਾਂਜੀ ਵੀਰੇ।
ਠੀਕ ਆ। ਤੇ ਨੰਬਰ ਕਿਹੜਾ ਚੱਲਦਾ ਬੱਬੂ?
ਨੰਬਰ ਮੇਰਾ ਚੁਰਾਨਵੇਂ ਛੇ ਸੌ ਇਕਹੱਤਰ ਹੈ ਜੀ, ਸੱਤਰ ਚਾਰ ਸੌ ਇਕਹੱਤਰ, ਉਨਾਸੀ ਅੱਠ ਸੌ ਉਨਾਨਵੇਂ, ਦਸ ਛੇ ਸੌ ਅਠਾਹਠ ਹੈ ਬਾਈ।
ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ ਤੇਰੇ।
ਹਾਂਜੀ, ਧੰਨਵਾਦ ਸਾਰੇ ਭਰਾਵਾਂ ਦਾ ਜੀ।
ਤੇ ਲੋ ਵੀ ਮਿੱਤਰੋ, ਜਿਹੜੇ ਵੀ ਭਰਾ ਦੇ ਕੋਈ ਗਾਂ ਮੱਝ ਫਿੱਟ ਆਉਂਦੀ ਹੈ ਨਾ, ਬਾਈ ਦੇ ਫਾਰਮ ਤੇ ਆ ਜਾਓ, ਫਾਰਮ ਤੇ ਆ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਬਾਕੀ ਕਿਵੇਂ ਲੱਗੇ ਬੈੜਾਂ ਦੇ ਰੇਟ ਦੱਸਿਓ ਜਰੂਰ। ਧੰਨਵਾਦ ਸਾਰਿਆਂ ਦਾ।